ਅ, ਸਤਿ ਸ਼੍ਰੀ ਅਕਾਲ ਜੀ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਰਾਜੀਵ ਸ਼ਰਮਾ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ- ਇੱਕ ਸਟੇਜ ਆਰਟਿਸਟ ਨਾਲ ਮਿਸਬਿਹੇਵ ਹੁੰਦਾ ਹੈ, ਸ਼ਾਦੀ 'ਚ ਪਰਫਾਰਮ ਕਰਦੇ ਨੇ, ਸੋ ਨੌਜਵਾਨਾਂ ਵੱਲੋਂ ਬਦਸਲੂਕੀ ਕੀਤੀ ਜਾਂਦੀ ਹੈ। ਸੋ ਉਹ ਅ, ਉਹਨਾਂ ਦਾ ਨਾਮ ਸਿਮਰ ਦੱਸਿਆ ਜਾ ਰਿਹਾ, ਜਿਹੜੇ ਉਹ ਆਰਟਿਸਟ ਨੇ। ਸਮਰਾਲਾ ਵਿਖੇ ਪ- ਵਿਆਹ ਦਾ ਪ੍ਰੋਗਰਾਮ ਹੁੰਦਾ, ਉੱਥੇ ਉਹ ਬਦਸਲੂਕੀ ਹੁੰਦੀ ਹੈ। ਸੋ ਸਾਡੇ ਨਾਲ ਉਹਨਾਂ ਦੇ ਕਰੀਬੀ ਦੋਸਤ ਸਿਮਰਨ ਕੌਰ ਜੀ ਮੌਜੂਦ ਨੇ ਸਾਡੇ ਨਾਲ ਲਾਈਨ ਤੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਿਮਰਨ ਕੌਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Daily Post Punjabi ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਿਮਰਨ ਔਰ ਮੈਂ ਦਿੱਲੀ ਤੋਂ ਗੱਲ ਕਰਦੀ ਹਾਂ। ਮੈਂ ਇਹ ਵੀਡੀਓ ਕਾਫੀ ਦੇਰ ਦੀ ਦੇਖ ਰਹੀ ਹਾਂ, ਹਰ ਇੱਕ ਨਿਊਜ਼ ਵਾਲਾ ਇਸ ਗੱਲ ਨੂੰ ਚੱਕ ਰਿਹਾ ਹੈ।
ਜੀ।
ਪਹਿਲੀ ਗੱਲ ਤਾਂ ਇਹ, ਜਿੰਨੇ ਵੀ ਇਹ ਨਿਊਜ਼ ਬਣਾਈ ਹੈ, ਬਹੁਤ ਗਲਤ ਬਣਾਈ ਹੈ।
ਜੀ।
ਠੀਕ ਹੈ, ਇੱਕ ਗੱਲ ਬੋਲਣ ਦੀ ਤਮੀਜ਼ ਨਹੀਂ ਹੈਗੀ ਕਿ ਇਹ ਡਾਂਸਰ ਡਾਂਸਰ ਕੀ ਹੁੰਦਾ ਹੈ। ਪਹਿਲੀ ਗੱਲ ਹੈ ਕਿ ਡਾਂਸਰ ਕਿਉਂ, ਅਸੀਂ ਇੱਕ ਆਰਟਿਸਟ ਹਾਂ ਔਰ ਇੱਕ ਕੁੜੀ ਪਰਫਾਰਮ ਕਰੀ, ਉਹ ਵੀ ਇੱਕ ਆਰਟਿਸਟ ਹੈ।
ਜੀ।
ਜਿਹਨੇ ਵੀ ਨਿਊਜ਼ ਬਣਾਈ ਹੈ, ਉਹ ਬਹੁਤ ਗਲਤ ਬਣਾਈ ਹੈ। ਇਹ ਨਾਰਮਲ ਗੱਲ ਹੈਗੀਆਂ ਨੇ।
ਜੀ।
ਜਿਨ੍ਹਾਂ ਨੇ ਨਿਊਜ਼ ਬਣਾਈ ਹੈ, ਨਿਊਜ਼ ਵਾਲੇ ਨੂੰ ਇਹ ਪੁੱਛੋ ਕਿ ਤੁਸੀਂ ਹਰ ਇੱਕ ਕੈਮਰਾ ਲੈ ਕੇ ਆਪਣਾ, ਠੀਕ ਹੈ, ਮਾਈਕ ਲੈ ਕੇ ਪਹੁੰਚ ਜਾਂਦੇ ਹੋ, ਉਹ ਕੁੜੀ ਦੀ ਕੀ ਮਜਬੂਰੀ ਸੀ ਉੱਥੇ ਪਰਫਾਰਮ ਕਰ ਰਹੀ ਸੀ?
ਬਿਲਕੁਲ, ਸੋ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਹੈ।
ਕਿਉਂਕਿ ਆਪਣੀ ਆਪਣੀ ਮਜਬੂਰੀਆਂ ਹੁੰਦੀਆਂ ਨੇ।
ਸਿਮਰਨ ਜੀ, ਤੁਸੀਂ ਵੀਡੀਓ ਦੇਖੀ ਹੈ?
ਪਹਿਲੇ ਜਿਹੜੀ ਤੁਸੀਂ ਜਿਹੜੇ ਨਿਊਜ਼ ਵਾਲੇ ਹੈਗੇ ਨੇ ਨਾ, ਕਮ ਸੇ ਕਮ ਐਟਲੀਸਟ ਆਪਣੀ ਥਿੰਕਿੰਗ ਥਿੰਕਿੰਗ ਸਾਫ਼ ਕਰੋ। ਉਹ ਵੀ ਇੱਕ ਕੁੜੀ ਹੈਗੀ ਹੈ ਜਿਹਦੇ ਖਿਲਾਫ ਬੋਲਿਆ ਜਾ ਰਿਹਾ ਹੈ, ਔਰ ਮੈਂ ਵੀ ਇੱਕ ਕੁੜੀ ਹਾਂ, ਮੈਂ ਵੀ ਇੱਕ ਆਰਟਿਸਟ ਹੈਗੀ ਹਾਂ।
ਜੀ ਜੀ ਬਿਲਕੁਲ ਬਿਲਕੁਲ, ਅਸੀਂ ਅਸੀਂ ਤੁਹਾਡੀ ਰਿਸਪੈਕਟ ਕਰਦੇ ਹਾਂ ਸਿਮਰਨ ਜੀ, ਤੁਹਾਡੇ ਪੇਸ਼ੇ ਦੀ ਅਸੀਂ ਰਿਸਪੈਕਟ ਕਰਦੇ ਹਾਂ, ਸਾਰੇ ਮੀਡੀਆ ਵਾਲੇ ਕਰਦੇ ਨੇ, ਪਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਇਹ ਘਟਨਾ ਹੋਈ ਹੈ, ਅ, ਜਿਹੜੀ ਬਦਸਲੂਕੀ ਕੀਤੀ ਗਈ ਹੈ?
ਹਮ ਹਮ ਦੇਖੋ, ਇਹਦੇ ਵਿੱਚ ਮੈਂ ਜਿਹੜੀ ਵੀਡੀਓ ਦੇਖੀ ਹੈ, ਪੂਰੀ ਕਲੀਅਰ ਨਹੀਂ ਆ ਰਹੀ ਹੈ ਵੀਡੀਓ, ਠੀਕ ਹੈ, ਔਰ ਉਹਦੇ ਵਿੱਚ ਕੀ ਹੋ ਰਿਹਾ ਕੋਈ ਸਾਫ਼ ਨਜ਼ਰ ਨਹੀਂ ਆ ਰਿਹਾ ਹੈਗਾ, ਠੀਕ ਹੈ।
ਜੀ।
ਆ ਜਿੰਨੀ ਵੀ ਵੀਡੀਓ ਜਿੰਨੇ ਵੀ ਬਣਾਈ ਹੈ, ਉਹਨੇ ਬਣਾ ਘੁਮਾ ਕੇ ਇੱਕ ਦੋ ਗੱਲਾਂ ਲਾ ਕੇ ਸ਼ਾਇਦ ਇਹ ਵੀਡੀਓ ਲੀਕ ਕੀਤੀ ਹੈ, ਬਟ ਐਵੇਂ ਦੀ ਕੋਈ ਗੱਲ ਨਹੀਂ ਹੈਗੀ ਹੈ।
ਜੀ।
ਇਹ ਸਾਰੀ ਚੀਜ਼ਾਂ, ਇੱਕ ਗੱਲ ਦੱਸੋ, ਫੈਮਿਲੀ ਫੰਕਸ਼ਨ 'ਚ ਵਿਆਹ ਹੁੰਦੇ ਨੇ ਆਪਣੇ ਘਰ 'ਚ ਵੀ, ਤਾਂ ਨਾਰਮਲ ਇੱਕ ਦਾਰੂ ਪੀ ਕੇ ਭਰਾ ਭਰਾ ਨਾਲ ਲੜ ਪੈਂਦਾ ਹੈ।
ਸੋ ਤੁਹਾਡੇ ਹਿਸਾਬ ਨਾਲ ਇਹ ਜਿਹੜੀ ਘਟਨਾ ਹੈ ਕੋਈ ਐਡੀ ਖਾਸ ਗੱਲ ਨਹੀਂ, ਨਾਰਮਲ ਹੈ, ਤੁਸੀਂ ਇਹ ਕਹਿਣਾ ਚਾਹ ਰਹੇ ਹੋ?
ਇੰਨੀ ਵੱਡੀ ਗੱਲ ਨਹੀਂ ਹੈ ਜਿੰਨੀ ਵੱਡੀ ਇਸ਼ੂ ਬਣਾਈ ਜਾ ਰਹੇ ਨੇ।
ਜੀ। ਪਰ ਪਰ ਸਿਮ ਪਰ ਸਿਮਰਨ ਸਿਮਰਨ ਜੀ, ਸਾਡੀ ਜਿਹੜੇ ਸਿਮਰ ਕੌਰ ਨੇ, ਜਿਨ੍ਹਾਂ ਨਾਲ ਇਹ ਇਹ ਗੱਲਬਾਤ ਹੋਈ ਹੈ, ਉਹਨਾਂ ਨੇ ਮੈਨੇਜਰ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਉਹ ਅਪਸੈਟ ਨੇ ਉਹ।
ਇੰਨੀ ਵੱਡੀ ਇਸ਼ੂ ਬਣਾ ਰਹੇ, ਇੰਨੀ ਵੱਡੀ ਗੱਲ ਨਹੀਂ ਹੈ। ਹਾਂਜੀ। ਹਾਂ, ਉਹ ਤਾਂ ਹੋਏਗੀ ਹੋਏਗੀ ਨਾ। ਮੇਨ ਗੱਲ ਹੈ ਕਿ ਇੱਕਦਮ ਤੋਂ ਜਿਹੜੀ ਸਿਮਰ ਹੈਗੀ ਹੈ, ਉਹ she is very nice girl.
ਜੀ।
ਬਹੁਤ ਵਧੀਆ ਕੁੜੀ ਹੈ, ਬਹੁਤ ਅੱਛੀ ਆਰਟਿਸਟ ਹੈ, ਠੀਕ ਹੈ, ਬਹੁਤ ਡੀਸੈਂਟ ਕੁੜੀ ਹੈਗੀ ਹੈ, ਠੀਕ ਹੈ। ਇਹ ਗੱਲ ਹੋਈ ਹੋਏਗੀ, ਹਰ ਕੋਈ ਡਰ ਜਾਂਦਾ ਹੈ, ਹਰ ਕੋਈ ਡਰ ਜਾਂਦਾ ਹੈ। ਅਗਰ ਮੈਂ ਉਸ ਉਹਦੀ ਥਾਂ ਤੇ ਅਗਰ ਮੈਂ ਵੀ ਹੁੰਦੀ, ਅਗਰ ਮੇਰੇ ਨਾਲ ਵੀ ਇਹ ਗੱਲ ਹੁੰਦੀ ਤਾਂ ਮੈਂ ਵੀ ਘਬਰਾ ਜਾਂਦੀ ਔਰ ਮੈਂ ਵੀ ਡਰ ਜਾਂਦੀ।
ਸਿਮਰ ਅ, ਸਿਮਰਨ ਜੀ, ਤੁਸੀਂ ਵੀ ਪਰਫਾਰਮ ਕਰਦੇ ਰਹਿੰਦੇ ਹੋ, ਤੁਹਾਡੇ ਨਾਲ ਇਦਾਂ ਦਾ ਕੋਈ ਕੋਈ ਵਾਕਿਆ ਹੋਇਆ ਇਦਾਂ ਦਾ?
ਪਹਿਲੀ ਗੱਲ ਤਾਂ ਇਹ ਕਿ ਜਿਨ੍ਹਾਂ ਜਿਨ੍ਹਾਂ ਦੇ ਮੈਂ ਬੈਨਰ ਤੇ ਪਰਫਾਰਮ ਕੀਤਾ ਹੈ, ਉੱਥੇ ਆਲਰੇਡੀ ਬਾਉਂਸਰ ਹੁੰਦੇ ਨੇ।
ਬਿਲਕੁਲ।
ਹਾਂਜੀ।
ਅਸੀਂ ਇਸ ਵੀਡੀਓ 'ਚ ਦੇਖਿਆ, ਇੱਥੇ ਕੋਈ ਵੀ ਇਦਾਂ ਦਾ ਬਾਉਂਸਰ ਨਹੀਂ ਦੇਖਣ ਨੂੰ ਮਿਲਿਆ। ਤੁਹਾਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਸ਼ੋਅ ਆਰਗੇਨਾਈਜ਼ਰ ਦੀ ਜ਼ਿੰਮੇਵਾਰੀ ਬਣਦੀ ਹੈ, ਅ, ਉੱਥੇ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਨੇ?
ਬਸ ਆਪਾਂ ਹੱਥ ਜੋੜ ਕੇ ਆਪਾਂ ਹੱਥ ਜੋੜ ਕੇ ਦੇਖੋ, ਆਪਾਂ ਸ਼ੋਅ ਬੁੱਕ ਕਰਨ ਵਾਸਤੇ ਜਾਂਦੇ ਹਾਂ, ਠੀਕ ਹੈ, ਦਾਰੂ ਸਾਰੇ ਪੀਂਦੇ ਨੇ, ਕੌਣ ਨਹੀਂ ਪੀਂਦਾ, ਆਡੀਅੰਸ ਵਾਲੇ ਪੀਂਦੇ ਨੇ। ਸਾਨੂੰ ਪਤਾ ਹੈ ਕਿ ਇੱਥੇ ਵਿਆਹ ਹੈਗੇ ਨੇ, ਠੀਕ ਹੈ, ਉੱਥੇ ਡਰਿੰਕ ਵੀ ਹੈ।
ਡਰਿੰਕ ਵੀ ਕਰਦੇ ਨੇ, ਤੁਹਾਨੂੰ ਪਤਾ ਪੀ ਕੇ ਹਰ ਕੋਈ ਸ਼ੇਰ ਹੁੰਦਾ ਹੈ। ਜਬ ਸਵੇਰੇ ਉਹਨਾਂ ਦੀ ਜਬ ਸਵੇਰੇ ਉਹਨਾਂ ਦੀ ਲੈਂਦੀ ਹੈ ਤਾਂ ਕਹਿੰਦੇ ਅਸੀਂ ਕੀ ਕਰ ਬੈਠੇ ਆ, ਹਨਾ?
ਬਿਲਕੁਲ। ਉਹਨਾਂ ਦੇ ਮੈਨੇਜਰ ਨੇ ਇਹ ਗੱਲ ਦੱਸੀ ਹੈ ਸਿਮਰਨ ਜੀ, ਕਹਿੰਦੇ ਉਹ ਪਹਿਲੇ ਬੱਚਿਆਂ ਨਾਲ ਡਾਂਸ ਕਰ ਰਹੇ ਸੀ, ਤਾਂ ਫਿਰ ਜਿਹੜੇ ਨੌਜਵਾਨ ਸੀਗੇ ਹੁੱਲੜਬਾਜੀ ਕਰਦੇ ਸੀਗੇ, ਉਹ ਕਹਿੰਦੇ ਸਾਡੇ ਨਾਲ ਨੱਚੋ।
ਇਹ ਜਿਹੜੀ ਹਮ ਨਹੀਂ ਨਹੀਂ, ਐਵੇਂ ਦੀ ਮੈਂ ਕੋਈ ਨਿਊਜ਼ ਦੇਖੀ ਨਹੀਂ ਹੈਗੀ ਆ।
ਉਹਨਾਂ ਦੇ ਉਹਨਾਂ ਦੇ ਮੈਨੇਜਰ ਨੇ ਗੱਲ ਦੱਸੀ ਹੈ ਸਾਨੂੰ ਪਰਸਨਲੀ ਤੌਰ ਤੇ, ਅਸੀਂ ਉਹਨਾਂ ਦਾ ਫੋਨ ਨੂੰ ਲਿਆ ਸੀ।
Okay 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 okay.
ਕਿਸ ਤਰ੍ਹਾਂ ਦੇਖਦੇ ਹੋ ਵੀ ਇਦਾਂ ਇਦਾਂ ਇੰਟਰਪਟ ਕੀਤਾ ਗਿਆ ਉਹਨਾਂ ਨੂੰ?
ਹਾਂਜੀ ਹਾਂਜੀ, ਦੇਖੋ, ਇਹ ਮੈਨੂੰ ਨਹੀਂ ਪਤਾ, ਜੋ ਬਾਰ-ਬਾਰ ਨਿਊਜ਼ ਆ ਰਹੀ ਹੈ, ਬਾਰ-ਬਾਰ ਮੇਰੇ ਕੋਲ ਵੀ ਆ ਗਈ ਹੈ, ਮੇਰੇ ਕੋਲ ਬਾਰ-ਬਾਰ WhatsApp ਵੀ ਹੋ ਰਿਹਾ ਹੈ, ਠੀਕ ਹੈ, ਬਾਰ-ਬਾਰ ਘੁੰਮ ਕੇ ਇੱਕ ਹੀ ਚੀਜ਼ ਰਿਪੀਟ ਹੋ ਰਹੀ ਹੈ, ਰਿਪੀਟ ਹੋ ਰਹੀ ਹੈ, ਰਿਪੀਟ ਹੋ ਰਹੀ ਹੈ। ਪਹਿਲੀ ਗੱਲ ਤਾਂ ਇਹ ਡਾਂਸਰ ਦਾ ਟੈਗ ਜਿਹੜਾ ਨਿਊਜ਼ ਵਾਲਿਆਂ ਨੇ ਲਾਇਆ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਬੰਦ ਕਰੋ।
ਜੀ ਬਿਲਕੁਲ।
ਫਰਕ ਇੰਨਾ ਹੈਗਾ ਕਿ ਅਸੀਂ ਮੈਰਿਜ ਤੇ ਪਰਫਾਰਮ ਕਰਦੇ ਹਾਂ, ਅਗਰ ਇਹੀ ਅਸੀਂ ਕਿਸੇ ਸਲਮਾਨ ਖਾਨ ਨਾਲ ਪਰਫਾਰਮ ਕਰ ਰਹੇ ਹੁੰਦੇ, ਕਿਸੇ ਮਲਿਕਾ ਸ਼ਰਾਵਤ ਨਾਲ ਪਰਫਾਰਮ ਕਰ ਰਹੇ ਹੁੰਦੇ, ਕਿਆ ਉੱਥੇ ਵੀ ਸਾਨੂੰ ਡਾਂਸਰ ਦੇ ਨਾਮ ਤੋਂ ਬੋਲਿਆ ਜਾਂਦਾ? ਉੱਥੇ ਵੀ ਤਾਂ ਆਰਟਿਸਟ ਹੀ ਬੋਲਦੇ ਨਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਤੁਸੀਂ ਵੀ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੇ ਹੋ, ਸੋ ਬਤੌਰ ਆਰਟਿਸਟ ਹੀ ਜਾਣੇ ਜਾਓਗੇ ਤੁਸੀਂ। ਸੋ ਅ, ਸਿਮਰਨ ਜੀ, ਅ, ਕਿਵੇਂ ਤੁਸੀਂ ਦੇਖਦੇ ਹੋ ਵੀ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਸ਼ੋਅ ਆਰਗੇਨਾਈਜ਼ਰ ਦੀ ਅ, ਪੁਖਤਾ ਇੰਤਜ਼ਾਮ ਨਹੀਂ ਸੀਗੇ, ਤਾਂ ਕਰਕੇ ਇਹ ਇਹ ਜਿਹੜੀ ਘਟਨਾ ਵਾਪਰੀ ਹੈ?
ਦੇਖੋ, ਉਹਦੇ ਵਿੱਚ ਕੋਈ ਬੈਨਰ ਨਹੀਂ ਆ ਰਿਹਾ, ਕੁਝ ਵੀ ਨਹੀਂ ਆ ਰਿਹਾ, ਨਾ ਕੋਈ ਬੈਨਰ ਆ ਰਿਹਾ। ਸਭ ਤੋਂ ਵੱਡੀ ਇਹ ਗੱਲ ਹੈ ਕਿ ਆਪਣੀ ਸੇਫਟੀ ਆਪਣੇ ਹੱਥ ਵਿੱਚ ਹੈਗੀ ਹੈ, that's it.
ਜੀ ਬਿਲਕੁਲ। ਸ਼ੁ- ਸ਼ੁਕਰੀਆ ਸਿਮਰਨ ਜੀ ਤੁਹਾਡਾ ਅ, ਸਾਡੇ ਨਾਲ ਜੁੜਨ ਲਈ daily post Punjabi ਤੇ।
Thank you so much. Okay okay, most welcome, welcome.